ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ TOP ਵੀਹ ਖਬਰਾਂ ਨੂੰ ਲੈ ਕੇ। ਜਾਣਾਂਗੇ ਦੇਸ਼ ਵਿਦੇਸ਼ ਦਾ ਹਾਲ ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਨਜ਼ਰ ਮੁੱਖ ਸੁਰਖੀਆਂ ਤੇ।
ਪਿੰਡ ਸਰਾਭਾ ਪਹੁੰਚੇ ਭਗਵੰਤ ਮਾਨ, ਸ਼ਹੀਦ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਸ਼ਹੀਦ ਊਧਮ ਸਿੰਘ ਨੂੰ ਭਾਰਤ ਰਤਨ ਅਵਾਰਡ ਨਾਲ ਨਵਾਜ਼ਣ ਦੀ ਕੀਤੀ ਮੰਗ। ਮਾਨ ਸਰਕਾਰ ਇਸ ਮਹੀਨੇ ਹੀ ਬੁਲਾਏਗੀ ਸ਼ਰਦ ਰੁੱਤ ਸੈਸ਼ਨ, ਸੁਪਰੀਮ ਕੋਰਟ ਦੇ ਹੁਕਮ ਮਗਰੋਂ ਆਇਆ ਫੈਸਲਾ। ਲੁਧਿਆਣਾ 'ਚ ਨਸ਼ਿਆਂ ਨੂੰ ਲੈ ਕੇ ਸਾਈਕਲ ਰੈਲੀ, ਪੀਏਯੂ ਪਹੁੰਚੇ ਸੀਐਮ ਮਾਨ, ਸਾਈਕਲ ਰੈਲੀ ਨੂੰ ਦਿਖਾਈ ਹਰੀ ਝੰਡੀ। Punjab 'ਚ ਪਰਾਲੀ ਸਾੜਨ ਦੇ ਰੈੱਡ ਅਲਰਟ, ਡੀਜੀਪੀ ਅਰਪਿਤ ਨੇ ਕਿਹਾ ਉਲੰਘਣਾ ਕਰਨ ਵਾਲਿਆਂ ਤੇ ਹੋਵੇਗੀ ਕਾਰਵਾਈ। ਸੋਲਾਂ ਸਾਲਾਂ ਬਾਅਦ Punjab 'ਚ ਇੱਕ ਹਜ਼ਾਰ ਫੁੱਟ ਹੇਠਾਂ ਮਿਲੇਗਾ ਪਾਣੀ, ਸੈਂਟਰਲ ਗਰਾਊਂਡ ਵਾਟਰ ਬੋਰਡ ਦੀ ਰਿਪੋਰਟ 'ਚ ਹੋਇਆ ਖੁਲਾਸਾ। ਹੁਸ਼ਿਆਰਪੁਰ 'ਚ ਔਰਤ ਸਮੇਤ ਚਾਰ ਦੋਸ਼ੀ ਗ੍ਰਿਫਤਾਰ, ਨਸ਼ਾ ਤਸਕਰੀ ਦੇ ਪਰਸ ਖੋਹਣ ਵਰਗੀਆਂ ਵਾਰਦਾਤਾਂ ਨੂੰ ਦਿੰਦੇ ਸੀ ਅੰਜਾਮ। ਖੰਨਾ 'ਚ ਦਰਦਨਾਕ ਹਾਦਸਾ, ਕੈਂਟਰ ਨੇ ਬਾਈਕ ਨੂੰ ਮਾਰੀ ਟੱਕਰ, ਦੋ ਨੌਜਵਾਨਾਂ ਦੀ ਮੌਕੇ ਤੇ ਹੋਈ ਮੌਤ। ਸਰਹੱਦ ਤੇ ਤਾਇਨਾਤ ਬੀਐਸਐਫ ਨੂੰ ਮਿਲੀ ਵੱਡੀ ਸਫਲਤਾ, ਇੱਕ ਦਿਨ 'ਚ ਜ਼ਬਤ ਕੀਤੇ ਦੋ ਡਰੋਨ, ਤਿੰਨ ਦਸ਼ਮਲਵ ਪੰਜਾਹ ਕਰੋੜ ਰੁਪਏ ਦੀ ਹੈਰੋਇਨ ਵੀ ਕੀਤੀ ਬਰਾਮਦ। ਕੈਬਨਿਟ ਮੰਤਰੀ ਦੀ ਅਸ਼ਲੀਲ ਵੀਡੀਓ ਪੈਨ ਡਰਾਈਵ 'ਚ ਕੈਦ, ਮੁੱਖ ਮੰਤਰੀ ਨੂੰ ਸੌਂਪਾਂਗੇ, ਬਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਰਾਹੀਂ ਕੀਤੇ ਵੱਡੇ ਖੁਲਾਸੇ। ਨਾਜਾਇਜ਼ ਕਲੋਨੀਆਂ ਤੇ ਲਟਕੀ ਤਲਵਾਰ, Punjab ਤੇ ਹਰਿਆਣਾ ਹਾਈ ਕੋਰਟ ਨੇ ਨਾਜਾਇਜ਼ ਕਲੋਨੀਆਂ ਦੀ ਪਛਾਣ ਕਰਕੇ ਤੁਰੰਤ ਨਿਰਮਾਣ ਰੁਕਵਾਉਣ ਦੀ ਮੰਗ ਤੇ Punjab ਸਰਕਾਰ ਨੂੰ ਨੋਟਿਸ ਕੀਤੇ ਜਾਰੀ। Punjab ਸਰਕਾਰ ਨੇ ਇੱਕ ਸੌ ਪਚਾਸੀ ਦਾਣਾ ਮੰਡੀ ਮੁੜ ਕੀਤੀਆਂ ਬਹਾਲ, ਮੰਡੀਆਂ ਬੰਦ ਕਰਨ ਨਾਲ ਆਉਣ ਵਾਲੀਆਂ ਸਮੱਸਿਆਵਾਂ ਤੋਂ ਕਿਸਾਨਾਂ ਨੂੰ ਮਿਲੇਗਾ ਛੁਟਕਾਰਾ। ਸੂਬਾ ਸਰਕਾਰ ਨੇ ਕੀਤਾ ਐਲਾਨ, ਮਨੀਪੁਰ ਹਿੰਸਾ 'ਚ ਜਿਨ੍ਹਾਂ ਦੇ ਘਰ ਹੋਏ ਤਬਾਹ ਉਹਨਾਂ ਨੂੰ ਮਿਲੇਗਾ ਮਕਾਨ। ਉੱਤਰ ਪ੍ਰਦੇਸ਼ ਦੇ ਇਟਾਵਾ 'ਚ ਬਾਰਾਂ ਘੰਟਿਆਂ 'ਚ ਦੂਜਾ ਟ੍ਰੇਨ ਹਾਦਸਾ, ਹੁਣ ਵੈਸ਼ਾਲੀ ਐਕਸਪ੍ਰੈਸ ਨੂੰ ਲੱਗੀ ਅੱਗ, ਉੱਨੀ ਯਾਤਰੀ ਹੋਏ ਜ਼ਖਮੀ। ਕੇਂਦਰ ਸਰਕਾਰ ਨੇ ਕੀਤਾ ਅਹਿਮ ਐਲਾਨ, ਅੱਸੀ ਕਰੋੜ ਲੋਕਾਂ ਨੂੰ ਦਸੰਬਰ ਤੱਕ ਮਿਲੇਗਾ ਮੁਫਤ ਅਨਾਜ ਦਾ ਲਾਭ। ਜੰਮੂ ਕਸ਼ਮੀਰ 'ਚ ਬੱਸ ਹਾਦਸਾ, ਛੱਤੀ ਲੋਕਾਂ ਦੀ ਮੌਤ, ਪ੍ਰਧਾਨ ਮੰਤਰੀ ਨੇ ਜ਼ਖਮੀਆਂ ਅਤੇ ਮ੍ਰਿਤਕਾਂ ਨੂੰ ਮੁਆਵਜ਼ੇ ਦਾ ਕੀਤਾ ਐਲਾਨ। ਰਾਜਧਾਨੀ ਰਾਂਚੀ 'ਚ ਪੀਐਮ ਮੋਦੀ ਨੂੰ ਮਿਲਣ ਲਈ ਬੇਤਾਬ ਔਰਤ ਦੇ ਕਾਫਲੇ ਅੱਗੇ ਮਾਰੀ ਛਾਲ, ਪ੍ਰਧਾਨ ਮੰਤਰੀ ਦੀ ਸੁਰੱਖਿਆ 'ਚ ਕੁਤਾਹੀ ਕਰਨ ਤੇ ਤਿੰਨ ਜਵਾਨ ਨੂੰ ਕੀਤਾ ਮੁਅੱਤਲ। ਐਸਐਸਬੀ ਨੇ ਨੇਪਾਲ ਬਾਰਡਰ ਤੇ ਪਾਕਿਸਤਾਨੀ ਔਰਤ ਨੂੰ ਕੀਤਾ ਗ੍ਰਿਫਤਾਰ, ਬੱਚੇ ਨਾਲ ਭਾਰਤ 'ਚ ਹੋ ਰਹੀ ਸੀ ਦਾਖਲ। ਵਿਸ਼ਵ ਕੱਪ ਦੇ ਫਾਈਨਲ 'ਚ ਪਹੁੰਚਿਆ ਭਾਰਤ, ਨਿਊਜ਼ੀਲੈਂਡ ਨੂੰ ਸੱਤਰ ਰਨਸ ਨਾਲ ਹਰਾਇਆ। ਵਿਰਾਟ ਕੋਹਲੀ ਨੇ ਇਤਿਹਾਸ ਰਚਿਆ, ਪੰਜਾਹਵਾਂ ਵਨਡੇ ਖੇਡ ਕੇ ਤੋੜਿਆ ਸਚਿਨ ਤੇਂਦੁਲਕਰ ਦਾ ਰਿਕਾਰਡ। ਹੁਣ ਗਾਜ਼ਾ ਦੇ ਹਸਪਤਾਲ 'ਚ ਬੁਲਡੋਜ਼ਰ ਚਲਾਉਣ ਦੀ ਤਿਆਰੀ 'ਚ ਇਜ਼ਰਾਈਲੀ ਫੌਜ, ਹਸਪਤਾਲ ਦੇ ਅੰਦਰ ਅਜੇ ਵੀ ਘੱਟੋ-ਘੱਟ ਤੇਈ ਸੌ ਮਰੀਜ਼, ਕਰਮਚਾਰੀ ਅਤੇ ਬੇਘਰ ਹੋਏ ਨਾਗਰਿਕਾਂ, ਜਿਨ੍ਹਾਂ ਵਿੱਚ ਕਈ ਨਵਜਨਮੇ ਬੱਚੇ ਵੀ ਸ਼ਾਮਲ। ਸੀਐਮ ਮਾਨ ਵੱਲੋਂ ਹਾਕੀ ਟੀਮ ਦੇ ਦਸ ਖਿਡਾਰੀਆਂ ਨੂੰ ਤੋਹਫਾ, ਇੱਕ ਇੱਕ ਕਰੋੜ ਰੁਪਏ ਦੇਣ ਦਾ ਕੀਤਾ ਐਲਾਨ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.